ਕਾਰਨ ਜਿਮਨੀ ਚੋਣ ਤੋਂ ਪਹਿਲਾਂ ਅਕਾਲੀ ਤੇ ਕਾਂਗਰਸੀਆਂ ਨੂੰ ਲੱਗਿਆ ਵੱਡਾ ਝਟਕਾ, ਆਮ ਆਦਮੀ ਪਾਰਟੀ ਦੀ ਹੋ ਗਈ ਬੱਲੇ ਬੱਲੇ। ਆਮ ਆਦਮੀ ਪਾਰਟੀ ਨੂੰ ਮਿਲ ਗਿਆ ਵੱਡਾ ਸਮਰਥਨ। ਅਕਾਲੀ ਦਲ ਤੇ ਕਾਂਗਰਸੀਆਂ ਦਾ ਪੱਲਾ ਛਡਾ ਕੇ ਕਈ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਦਾ ਝਾੜੂ ਫੜ ਲਿਆ। ਤਾਂ ਹੁਣ ਝਾੜੂ ਸਫਾਈ ਕਰਦਾ ਜਾਂ ਫਿਰ ਉੱਥੇ ਕੋਈ ਹੋਰ ਹੀ ਬਾਜੀ ਮਾਰਦਾ, ਇਹ ਦੇਖਣ ਵਾਲੀ ਗੱਲ ਹੈ। ਪਰ ਉਸ ਤੋਂ ਪਹਿਲਾਂ ਜੋ ਸਮਰਥਨ ਮਿਲਿਆ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਐਮਐਲਏ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਨਾਲ ਹੀ ਜਿੱਤ ਦਾ ਦਾਅਵਾ ਵੀ ਕਰ ਦਿੱਤਾ।
ਪ੍ਰੈਸ ਕਾਨਫਰੰਸ ਹੈ, ਉਹਦੇ ਵਿੱਚ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਵੀ ਸਾਡੇ ਵਾਰਡ ਨੰਬਰ ਸਤਾਰਾਂ ਤੋਂ ਐਮਸੀ ਕਮਲੇਸ਼ ਚੌਧਰੀ ਜੀ ਔਰ ਉਹਨਾਂ ਦੇ ਨਾਲ ਸਾਡੇ ਜਿਹੜੇ ਪ੍ਰਭਾਰੀ ਨੇ ਰਵਿੰਦਰ ਹੰਸ ਜੀ, ਐਡਵੋਕੇਟ ਰਮਨ ਕੁਮਾਰ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਅਕਾਲੀ ਦਲ ਦੇ ਵਿੱਚੋਂ ਜਿਹੜੇ ਕਨਈਆ ਲਾਲ ਜੀ, ਜਿਹੜੇ ਵਾਰਡ ਪ੍ਰਧਾਨ ਸੀ, ਮਲਕੀਤ ਸਿੰਘ ਜੀ, ਸਵਰਨ ਸਿੰਘ ਜੀ, ਰਣਜੀਤ ਕੌਰ ਜੀ, ਗੁਰਨਾਮ ਸਿੰਘ ਫੌਜੀ ਜੀ, ਮੋਹਨ ਲਾਲ ਜੀ ਜਿਹੜੇ ਮੰਦਰ ਕਮੇਟੀ ਦੇ ਪ੍ਰਧਾਨ ਨੇ, ਤਜਿੰਦਰਪਾਲ ਫੌਜੀ ਜੀ ਤੇ ਸਵਿੰਦਰ ਸਿੰਘ ਪੰਨੂ ਜੀ ਤੇ ਸੁੱਖਾ ਸਿੰਘ ਹੋਣੀ, ਇਹ ਅਕਾਲੀ ਦਲ ਪਾਰਟੀ ਨੂੰ ਕਾਫੀ ਲੰਮੇ ਸਮੇਂ ਤੋਂ ਉੱਥੇ ਕੰਮ ਕਰਦੇ ਰਹੇ ਨੇ। ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਕਰ ਰਹੇ ਨੇ। ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈ ਤੋਂ ਜੀ ਆਇਆਂ ਆਖਦੇ ਹਾਂ ਔਰ ਨਾਲ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਵੀ ਕਾਂਗਰਸ ਪਾਰਟੀ ਤੋਂ ਵਾਰਡ ਨੰਬਰ ਸਤਾਰਾਂ ਦੇ ਵਿੱਚ ਹੀ ਹਰਜਿੰਦਰ ਸਿੰਘ ਫੌਜੀ ਜੀ, ਗੁਰਜੀਤ ਸਿੰਘ ਟੈਂਟ ਵਾਲੇ, ਹਰਪ੍ਰੀਤ ਸਿੰਘ ਜੀ, ਗੁਰਮੀਤ ਸਿੰਘ ਜੀ, ਕਰਮਚੰਦ ਖੱਡੂ ਜੀ, ਇਹ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਇਹ ਵੀ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਜੁੜੇ ਨੇ। ਅਸੀਂ ਇਹਨਾਂ ਦਾ ਵੀ ਜੀ ਆਇਆਂ ਆਖਦੇ ਹਾਂ। ਔਰ ਉਸ ਤੋਂ ਬਾਅਦ ਬੀਜੇਪੀ ਪਾਰਟੀ, ਉੱਥੇ ਕਾਫੀ ਲੰਮੇ ਸਮੇਂ ਤੋਂ ਸਾਡੇ ਭਰਾ ਸੇਵਾ ਕਰ ਰਹੇ ਸੀ ਬੀਜੇਪੀ ਪਾਰਟੀ ਦੀ, ਪਰ ਦੇਖਿਆ ਵੀ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਵਾਅਦਿਆਂ ਤੇ ਆਸਤੇ ਆਸਤੇ ਆਮ ਆਦਮੀ ਪਾਰਟੀ ਸਾਰੀ ਖਰੀ ਉਤਰਦੀ ਹੋਈ ਨਜ਼ਰ ਆ ਰਹੀ ਹੈ। ਅੱਜ ਬੀਜੇਪੀ ਨੂੰ ਵੀ ਅਲਵਿਦਾ ਕਹਿ ਕੇ ਸੁਖਵਿੰਦਰ ਸਿੰਘ ਕੁੱਕੂ ਜੀ ਜਿਹੜੇ ਬੂਥ ਪ੍ਰਧਾਨ ਸੀ ਤੇ ਬਾਊ ਲਾਲ ਜੀ ਇਹ ਵੀ ਬੂਥ ਪ੍ਰਧਾਨ ਸੀ, ਅੱਜ ਇਹਨਾਂ ਨੇ ਵੀ ਬੀਜੇਪੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ।
ਅਸੀਂ ਇਹਨਾਂ ਦੀ ਦਿਲ ਦੀ ਗਹਿਰਾਈ ਨਾਲ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਪਾਰਟੀ ਦੇ ਨਾਲ ਇਹ ਰਾਤ ਦਿਨ ਮਿਹਨਤ ਕਰਕੇ ਇੱਥੋਂ ਦੇ ਜਿਹੜੀ ਵਾਰਡ ਦੀਆਂ ਜ਼ਿੰਮੇਵਾਰੀਆਂ, ਕੀਤੇ ਹੋਏ ਕੰਮ ਜਿਹੜੇ ਨੇ, ਲੋਕਾਂ ਦੇ ਵਿੱਚ ਜਾ ਕੇ ਪਾਰਟੀ ਦਾ ਪ੍ਰਚਾਰ ਕਰਕੇ ਵੋਟ ਜਿਹੜੀ ਆ ਹੋਰ ਵਧਾ ਕੇ ਵੱਡੀ ਲੀਡ ਨਾਲ ਜਿਹੜਾ ਇਹ ਜਿਤਾਉਣਗੇ। ਸੋ ਮੈਂ ਮੇਰੇ ਨਾਲ ਮੇਰੇ ਵੀਰ ਸੰਨੀ ਆਹਲੂਵਾਲੀਆ ਜੀ, ਜੋ ਸੀਵਰੇਜ ਬੋਰਡ ਦੇ ਪੰਜਾਬ ਦੇ ਚੇਅਰਮੈਨ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਕੁਝ ਸ਼ਬਦ ਜਿਹੜੇ ਨੇ ਆਪਣੇ ਜ਼ਰੂਰ ਵਿਚਾਰ ਕਰੋ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਔਰ ਤੁਸੀਂ ਦੇਖਦੇ ਪਏ ਹੋ ਕਿ ਸਾਡੇ ਸ਼ਹਿਰੀ ਕਲਸੀ ਜੀ ਪ੍ਰਧਾਨ ਸਾਹਿਬ ਡੇਲੀ ਦੋ ਤੋਂ ਤਿੰਨ ਪੀਸੀਸ ਕਰਦੇ ਨੇ ਔਰ ਥੋੜੀ ਪਿਛਲੀ ਪੀਸੀ 'ਚ ਹੀ ਸਾਡੇ ਪੱਤਰਕਾਰ ਸੱਜਣ ਆਏ ਹੋਏ ਸੀ ਤੇ ਕੱਲ ਕਹਿੰਦੇ ਜੀ ਅਸੀਂ ਕਾਂਗਰਸ ਦੀ ਜਦ ਪੀਸੀ ਕਵਰ ਕਰ ਰਹੇ ਸੀ ਤੇ ਉਹ ਕਹਿੰਦੇ ਵੀ ਅਸੀਂ ਵੀ ਪੀਸੀ ਡੇਲੀ ਕਰਿਆ ਕਰਨੀ। ਉਹ ਕਹਿੰਦੇ ਕਰੋ ਇਹ ਕੀ ਕਰਕੇ? ਉਹ ਕਹਿੰਦੇ ਕੁਛ ਨਾ ਕੁਛ ਤਾਂ ਕਰਾਂਗੇ। ਹੁਣ ਅੱਜ ਉਹਨਾਂ ਨੇ ਪੀਸੀ ਦੀ ਪਲਾਨ ਕੀਤੀ, ਕੋਈ ਜੁਆਇਨ ਕਰਨ ਲਈ ਕੋਈ ਕੀਤਾ ਉਹਨਾਂ ਨੇ ਕੋਸ਼ਿਸ਼, ਪਰ ਹੋਇਆ ਕੁਛ ਨਹੀਂ। ਉਹ ਕਹਿੰਦੇ ਹੋਰ ਕੋਈ ਨਹੀਂ, ਆਪਾਂ ਇਹ ਕਹਿ ਦਿੰਦੇ ਵੀ ਇਹ ਸਰਕਾਰ ਦਾ ਮਿਸਯੂਜ਼ ਕਰ ਰਹੇ ਨੇ, ਕੋਈ ਨਾ ਕੋਈ ਇਹੋ ਜਿਹੀ ਉਹ ਕਰ ਦਿੰਦੇ ਆ ਤਾਂ ਕਿ ਕਿਸੇ ਨਾ ਕਿਸੇ ਗੱਲ ਨੂੰ ਕਰ ਸਕਣ। ਪਰ ਮੈਂ ਸਮਝਦਾ ਕਿ ਮੈਂ ਤੇ ਐਮਸੀ ਮੈਡਮ ਦੇ ਘਰੇ ਵੀ ਗਿਆ, ਕਮਲੇਸ਼ ਜੀ ਦੇ। ਇਹ ਉਹ ਸੱਜਣ ਨੇ ਜਿਨ੍ਹਾਂ ਦਾ ਘਰ, ਮੈਂ ਕਹਿੰਦਾ ਵੀ ਮੈਡਮ ਜੇ ਮੈਂ ਗਲਤ ਹੋਵਾਂ ਤਾਂ ਮੈਨੂੰ ਸਹੀ ਵੀ ਕਰਿਓ, ਕਿ ਗਲੀ ਦੇ ਅਖੀਰ 'ਤੇ ਜਾ ਕੇ ਘਰ ਸੀ ਤੇ ਜਦ ਮੈਂ ਅੰਦਰ ਗਿਆ, ਘਰ ਦੇ ਅੰਦਰ ਡਰਾਇੰਗ ਰੂਮ 'ਚ ਆਮ ਆਦਮੀ ਪਾਰਟੀ ਦੀ ਫਲੈਕਸ ਪੂਰਾ ਦੀਵਾਰ ਭਰੀ ਹੋਈ ਸੀ। ਇਹ ਹੈ ਜੀ ਆਮ ਆਦਮੀ ਪਾਰਟੀ। ਔਰ ਜਿਹੜੇ ਤੁਸੀਂ ਸਾਰੇ ਸਾਡੇ ਭਰਾ ਅੱਜ ਆਮ ਆਦਮੀ ਪਾਰਟੀ ਸਾਡੀ ਭੈਣਾਂ ਜੋੜ ਰਹੇ ਹੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਪ੍ਰਧਾਨ ਸਾਹਿਬ ਸਾਡੇ ਪ੍ਰਧਾਨ ਸਾਹਿਬ ਜਿਹੜੇ ਕਿ ਐਮਐਲਏ ਵੀ ਹੈਗੇ ਨੇ, ਇਹਨਾਂ ਨੇ ਵੀ ਕਦੇ ਟਿਕਟ ਮੰਗੀ ਨਹੀਂ, ਇਹਨਾਂ ਨੂੰ ਟਿਕਟ ਦਿੱਤੀ ਗਈ ਹੈ। ਕਾਹਦੇ ਲਈ ਦਿੱਤੀ ਗਈ ਹੈ? ਵੀ ਇਹਨਾਂ ਦੇ ਕੰਮ ਇਹੋ ਜਿਹੇ ਸੀਗੇ। ਕੁਲਵੰਤ ਜੀ ਬੈਠੇ ਨੇ, ਸਾਡੇ ਹਲਕੇ ਦੇ ਪ੍ਰਧਾਨ ਵੀ ਨੇ, ਔਰ ਮੈਂ ਦੱਸਣਾ ਚਾਹੁੰਦਾ ਇਹਨਾਂ ਬਾਰੇ ਕਿ ਡੇਲੀ ਕੋਈ ਨਾ ਕੋਈ ਕੰਮ ਕਰਾ ਕੇ ਹੋਏ ਫੋਟੋ ਇਹ ਮੈਨੂੰ ਵੀ ਭੇਜਦੇ ਨੇ। ਕਿਉਂ ਜੀ ਕੁਲਵੰਤ ਜੀ? ਡੇਲੀ ਕੋਈ ਨਾ ਕੋਈ ਕੰਮ ਕਰਾਉਂਦੇ ਹੋਏ ਸਾਨੂੰ ਫੋਟੋ ਭੇਜਦੇ ਆ। ਇਹ ਰਵਿੰਦਰ ਹੰਸ ਜੀ ਸਾਡੇ ਅੰਮ੍ਰਿਤਸਰ ਤੋਂ ਨੇ, ਪਰ ਇਹਨਾਂ ਨੇ ਵੀ ਜਿਹੜੀ ਸੇਵਾ ਕੀਤੀ ਹੈ, ਰਮਨ ਜੀ ਨੇ ਸੇਵਾ ਕੀਤੀ, ਹੋਰ ਐਮਸੀ ਭਰਾ ਬੈਠੇ, ਸਾਡਾ ਡਿਸਟ੍ਰਿਕਟ ਪ੍ਰਧਾਨ ਜੀ ਬੈਠੇ ਨੇ, ਉਸਮਾ ਜੀ ਵੀ ਬੈਠੇ ਨੇ, ਗੁਰਿੰਦਰ ਜੀ ਵੀ ਬੈਠੇ ਨੇ। ਤੁਹਾਨੂੰ ਸਾਰਿਆਂ ਨੂੰ ਇਸ ਲਈ ਦੱਸਦੇ ਪਏ ਆ ਕਿ ਮੈਂ ਸ਼ਹਿਰੀ ਭਾਜੀ ਨੂੰ ਕਿਹਾ ਜੀ ਸਾਡੇ ਕੋਲ ਡੇਲੀ ਜੁਆਇਨਿੰਗ ਆਉਂਦੀ, ਤੁਸੀਂ ਨਾਂ ਕਿਉਂ ਲੈਂਦੇ ਹੋ? ਤੁਸੀਂ ਕਹੋ ਜੀ ਸਾਡੇ ਕੋਲ ਕਾਂਗਰਸ ਤੋਂ ਪਰਿਵਾਰ ਆ ਰਿਹਾ, ਉਸ ਤੋਂ। ਕਹਿੰਦੇ ਨਾ, ਜਿਹੜਾ।